ਜਿਵੇਂ ਪਿਛਲੀ ਵਾਰੀ ਚ ਹੋਇਆ,
ਧੂਰੀ ਗੰਨਾ ਮਿਲ ਨੂੰ ਚਲਾਉਣ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਧੂਰੀ ਦੇ ਮੁੱਖ ਮੰਤਰੀ ਦਫ਼ਤਰ ਅੱਗੇ ਲਗਾਇਆ ਗਿਆ ਧਰਨਾ। ਧੂਰੀ ਗੰਨਾ ਮਿਲ ਨੂੰ ਚਲਾਉਣ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਪਰ ਇਸ ਪਰ ਕਿਸੇ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਰੋਸ ਪ੍ਰਦਰਸ਼ਨਾਂ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਵੀ ਆਪਣਾ ਦੁੱਖੜਾ ਰੱਖਿਆ, ਕਿਉਂਕਿ ਧੂਰੀ ਦੇ ਆਲੇ ਦੁਆਲੇ ਦੇ ਗੰਨਾ ਕਿਸਾਨਾਂ ਨੇ ਆਪਣੀ ਪਿਛਲੇ ਲੰਮੇ ਸਮੇਂ ਤੋਂ ਗੰਨਾ ਮਿਲ ਵੱਲ ਰਹਿੰਦੀ ਬਕਾਇਆ ਰਾਸ਼ੀ ਵੀ ਲੈਣੀ ਹੈ, ਜਿਸ ਨੂੰ ਲੈ ਕੇ ਪਿਛਲੇ ਸਾਲ ਗੰਨਾ ਮਿਲ ਵੱਲੋਂ ਧੂਰੀ ਮਿੱਲ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਕਾਰਨ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਜਿਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਿਤੀ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਦੁਪਹਿਰੇ ਬਾਰਾਂ ਵਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਧੂਰੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਆਪਣੀ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਅਤੇ ਧੂਰੀ ਗੰਨਾ ਮਿਲ ਨੂੰ ਚਲਾਉਣ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਪਰ ਨਾ ਤਾਂ ਸਾਡੀ ਪ੍ਰਸ਼ਾਸਨ ਸੁਣ ਰਿਹਾ ਹੈ ਅਤੇ ਨਾ ਹੀ ਸਾਡੀ ਸਰਕਾਰ ਸੁਣ ਰਹੀ ਹੈ। ਉਹਨਾਂ ਕਿਹਾ ਹੈ ਕਿ ਜੇਕਰ ਧੂਰੀ ਗੰਨਾ ਮਿਲ ਨਾ ਚਲਾਈ ਗਈ ਤਾਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਸਰਕਾਰ ਦਾ ਪੂਰਾ ਵਿਰੋਧ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਸ਼ੂਗਰ ਮਿੱਲ ਧੂਰੀ ਜਿਹੜੀ ਸਾਡੀ ਬਹੁਤ ਪੁਰਾਣੀ ਇੰਡਸਟਰੀ ਹੈ, ਇਹ ਬਿਲ ਬੰਦ ਹੋ ਗਈ ਇਹ ਸਰਕਾਰ ਦੇ ਸਮੇਂ ਦੇ ਵਿੱਚ। ਅਸੀਂ ਕਈ ਵਾਰਾਂ ਬਾਰ-ਬਾਰ ਸਰਕਾਰ ਨੂੰ ਮਿਲਦੇ ਰਹੇ ਵੀ ਇਹਨੂੰ ਬੰਦ ਫੈਕਟਰੀ ਨੂੰ ਚਲਾਉਣ ਲਈ ਕੋਈ ਉਪਰਾਲਾ ਕਰੋ। ਇਮਾਨਦਾਰੀ ਨਾਲ ਇਹ ਦੱਸ ਦੇਣ, ਇਹਨਾਂ ਨੇ ਇੱਕ ਵਾਰੀ ਵੀ ਮਿੱਲ ਮਾਲਕਾਂ ਨੂੰ ਨਹੀਂ ਕਿਹਾ ਵੀ ਸ਼ੂਗਰ ਮਿੱਲ ਨੂੰ ਚਲਾਓ। ਇਹ ਕਹਿੰਦੇ ਰਹੇ ਹੈਗੇ ਵੀ ਉਹਨਾਂ ਨੇ ਪੈਸੇ ਨਹੀਂ ਦਿੱਤੇ, ਇਸ ਕਰਕੇ ਸਾਡੇ ਮਨ 'ਚ ਗੁੱਸਾ ਸੀ, ਕਿਸਾਨਾਂ ਦੀ ਪੇਮੈਂਟ ਨਹੀਂ ਦਿੱਤੀ। ਗੱਲ ਜਾਇਜ਼ ਹੈ ਕਿ ਉਹਨਾਂ ਨੇ ਕਿਸਾਨਾਂ ਦੀ ਪੇਮੈਂਟ ਸਮੇਂ ਤੇ ਕਰਨੀ ਸੀ। ਜੇ ਸਮੇਂ ਤੇ ਨਹੀਂ ਕੀਤੀ ਤਾਂ ਉਹਨਾਂ ਨੂੰ ਘੇਰਦੇ ਰਹੇ, ਕਿਸਾਨਾਂ ਤੋਂ ਛਿੱਤਰ ਖਾਧੇ ਸ਼ੂਗਰ ਮਿੱਲ ਨੇ। ਪਰ ਅੱਜ ਜਿਸ ਸਮੇਂ ਅਸੀਂ ਇਹਨਾਂ ਦੇ ਬਾਹਰ ਮੂਹਰੇ ਬੈਠੇ ਹਾਂ, ਇੱਕ ਕਰੋੜ ਤਿੰਨ ਲੱਖ ਰੁਪਈਆ ਕਿਸਾਨਾਂ ਦਾ ਅੱਜ ਵੀ ਇਹਨਾਂ ਕੱਲ ਬਕਾਇਆ ਧੂਰੀ ਦੇ ਕਿਸਾਨਾਂ ਦਾ, ਇੱਕ ਕਰੋੜ ਤਿੰਨ ਲੱਖ ਜਿੱਥੋਂ ਦਾ ਮੁੱਖ ਮੰਤਰੀ ਹੈ। ਦੂਸਰਾ, ਬਾਰ-ਬਾਰ ਦੁਹਾਈ ਪਾਉਂਦੇ ਆ ਕਿ ਅਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ। ਜਦੋਂ ਮੁੱਖ ਮੰਤਰੀ ਸਾਹਿਬ ਬਣੇ, ਪਹਿਲੀ ਮੀਟਿੰਗ ਇਹਨਾਂ ਸੰਯੁਕਤ ਮੋਰਚੇ ਨਾਲ ਸਾਂਝੀ ਕੀਤੀ, ਮੈਂ ਉਸ ਮੀਟਿੰਗ ਦੇ ਵਿੱਚ ਸੀਗਾ। ਇਹ ਕਹਿ ਰਹੇ ਤੇ ਮੈਂ ਫਸਲੀ ਵਿਭਿੰਨਤਾ ਚ ਲਿਜਾਣਾ, ਪਾਣੀ ਦੀ ਸਮੱਸਿਆ ਹੈ, ਕਣਕ ਤੇ ਝੋਨੇ ਦੇ ਚੱਕਰ ਚੋਂ ਕਿਸਾਨਾਂ ਨੂੰ ਕੱਢਣਾ ਹੈ। ਅੱਜ ਧੂਰੀ ਸ਼ੂਗਰ ਮਿਲ ਦੇ ਏਰੀਏ ਦੇ ਵਿੱਚ ਪੰਦਰਾਂ ਹਜ਼ਾਰ ਕਰੋੜ ਤੋਂ ਲੈ ਕੇ ਵੀਹ ਹਜ਼ਾਰ, ਪੰਦਰਾਂ ਹਜ਼ਾਰ ਏਕੜ ਤੋਂ ਲੈ ਕੇ ਵੀਹ ਹਜ਼ਾਰ ਏਕੜ ਤੱਕ ਮਿੱਲ ਦੇ ਏਰੀਏ 'ਚ ਗੰਨਾ ਬੀਜਦਾ ਰਿਹਾ ਹੈ। ਜਦੋਂ ਮਿੱਲ ਅਪ੍ਰੈਲ ਤੱਕ ਚੱਲਦੀ ਸੀ ਪਿਛਲੇ ਸਮਿਆਂ 'ਚ, ਉਦੋਂ ਇੱਕੀ ਹਜ਼ਾਰ ਏਕੜ ਗੰਨਾ ਵੀ ਫਸਲ ਬੀਜੀ ਹੁੰਦੀ ਸੀ ਇੱਥੇ। ਅੱਜ ਉਹ ਸਾਰੀ ਫਸਲ ਜਿਹੜੀ ਗੰਨੇ ਥੱਲੇ ਸੀ, ਮੁੜ ਕੇ ਫੇਰ ਉਹ ਕਣਕ ਤੇ ਝੋਨੇ ਥੱਲੇ ਜਾ ਰਹੀ ਹੈ। ਇਹ ਨੇ ਸਰਕਾਰ ਦੇ ਵਾਅਦੇ। ਅਸੀਂ ਬਾਰ-ਬਾਰ ਇਹ ਗੱਲ ਕਰ ਰਹੇ ਹਾਂ ਕਿ ਮਿੱਲ ਨੂੰ, ਸ਼ੂਗਰ ਮਿੱਲ ਨੂੰ ਚਲਾਓ, ਇਹ ਕਿਸਾਨਾਂ ਲਈ ਫਾਇਦੇਮੰਦ ਹੈ, ਫਸਲੀ ਵਿਭਿੰਨਤਾ ਲਈ ਹੈ, ਪਾਣੀ ਘੱਟ ਨਾਲ ਘੱਟ ਖਰਚੇ ਨਾਲ ਕਿਸਾਨ ਨੂੰ ਪੈਦਾਵਾਰ ਦਿੰਦੀ ਹੈ। ਇਸ ਲਈ ਅੱਜ ਸਮੁੱਚੇ ਕਿਸਾਨ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਦੋਂ ਇਹਨਾਂ ਸਾਡੀ ਗੱਲ ਨਾ ਸੁਣੀ, ਇਹਨਾਂ ਕੋਲੇ ਅੱਜ ਧਰਨੇ ਤੇ ਬੈਠੇ ਹਾਂ ਕਿ ਇਸ ਮਿੱਲ ਨੂੰ ਚਲਾਇਆ ਜਾਵੇ। ਜੇਕਰ ਇਹ ਹੁਣ ਵੀ ਕੋਈ ਹੰਗਾਰਾ ਨਹੀਂ ਭਰਨਗੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸੰਯੁਕਤ ਮੋਰਚੇ ਵੱਲੋਂ ਲੜਾਈ ਲੜ ਕੇ ਚੋਣਾਂ ਦੌਰਾਨ ਇਹਨਾਂ ਦਾ ਵਿਰੋਧ ਕਰਾਂਗੇ।
ਕਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਧੂਰੀ ਗੰਨਾ ਮਿੱਲ ਜਿਹੜਾ ਬੰਦ ਹੋ ਗਿਆ, ਕਿਸਾਨ ਇੱਕ ਚੰਗੀ ਖੇਤੀ ਤੋਂ ਵਾਂਝੇ ਹੋ ਗਏ। ਲੰਬੇ ਸਮੇਂ ਤੋਂ ਕਿਸਾਨ ਮੰਗ ਕਰਦੇ ਨੇ ਵੀ ਸੀਐਮ ਮੀਟਿੰਗ ਕਰਕੇ, ਮਿੱਲ ਵਾਲਿਆਂ ਨੇ ਮੀਟਿੰਗ ਮੰਗੀ ਤੀ ਸੀਐਮ ਤੋਂ, ਮਿੱਲ ਤੋਂ ਕੁਝ ਸਹਾਇਤਾ ਲੈਣ ਖਾਤਰ, ਇਹਨਾਂ ਨੇ ਮੀਟਿੰਗ ਕਰੀ ਨਹੀਂ ਹੈਗੀ, ਜਵਾਬ ਦੇਤਾ। ਸੰਯੁਕਤ ਮੋਰਚਾ ਦਬਾਅ ਪਾਉਂਦਾ ਵੀ ਸੀਐਮ ਮੀਟਿੰਗ ਕਰੇ ਤੇ ਮਿੱਲ ਮਾਲਕਾਂ ਨੂੰ ਕਹੇ ਵੀ ਮਿੱਲ ਚਲਾਇਆ ਜਾਵੇ। ਇਹਨਾਂ ਨੇ ਅੱਜ ਤੱਕ ਮੀਟਿੰਗ ਨਹੀਂ ਕਰੀ। ਸੰਯੁਕਤ ਮੋਰਚਾ ਇਕੱਠਾ ਹੋ ਕੇ ਅੱਜ ਇਹਨਾਂ ਦੇ ਬਾਹਰ ਵਿੱਚ ਆਇਆ ਹੈ, ਰੋਸ ਧਰਨਾ ਦਿੰਦਾ ਵੀ ਸੀਐਮ ਇਹਦੇ ਵਿੱਚ ਦਖਲ ਦੇ ਕੇ ਮਿੱਲ ਨੂੰ ਚਾਲੂ ਕਰਵਾਇਆ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਅੱਜ ਵੇਟ ਕਰਦੇ ਹਾਂ ਵੀ ਕੋਈ ਹੰਗਾਰਾ ਭਰਦੇ ਨੇ ਮੀਟਿੰਗ ਦਾ, ਕੋਈ ਸਮਾਂ ਦਿੰਦੇ ਨੇ ਮੀਟਿੰਗ ਦਾ, ਨਹੀਂ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੀਆਂ, ਅਸੀਂ ਮੀਟਿੰਗ ਕਰਕੇ ਕਿ ਅਗਲਾ ਸਖਤ ਐਲਾਨ ਕਰਾਂਗੇ।
ਅੱਜ ਅਸੀਂ ਵੱਡੀ ਪੱਧਰ ਤੇ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਇਕੱਠੀਆਂ ਸੀਐਮ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਇਆ। ਸਾਡੀ ਧੂਰੀ ਸ਼ੂ ਭਗਵਾਨਪੁਰਾ ਸ਼ੂਗਰ ਮਿੱਲ ਬੰਦ ਹੋਣ ਜਾ ਰਹੀ ਹੈ। ਪਿਛਲੇ ਸੀਜ਼ਨ ਇਹਨਾਂ ਨੇ ਕੋਈ ਬੰਦ, ਪਿਛਲੇ ਸੀਜ਼ਨ ਵੀ ਇਹ ਬੰਦ ਸੀ ਤੇ ਅਗਲੇ ਸੀਜ਼ਨ ਲਈ ਇਹਨਾਂ ਨੇ ਕੋਈ ਨਾ ਕੋਈ ਗੰਨਾ ਬਜਾਇਆ। ਆਹੀ ਸੀਜ਼ਨ ਹੈ ਸਾਡਾ ਗੰਨਾ ਬੀਜਣ ਦਾ ਟਾਈਮ ਲੰਘ ਰਿਹਾ ਹੈ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਸਾਡੀ ਧੂਰੀ ਦੀ ਮਿੱਲ ਨੂੰ ਬਚਾਵੇ, ਡਿਵਰਸੀਫਿਕੇਸ਼ਨ ਤੇ ਫਸਲਾਂ ਦੇ ਵਿਭਿੰਨਤਾ ਲਿਆਉਣ ਵਾਸਤੇ ਸਾਨੂੰ ਜ਼ਰੂਰੀ ਹੈ ਮਿੱਲ ਬਚਾਉਣਾ ਤੇ ਇੰਡਸਟਰੀ ਲਾਉਣਾ, ਇਹ ਸਰਕਾਰਾਂ ਦੇ ਕੰਮ ਨੇ ਤੇ ਅਸੀਂ ਸਰਕਾਰ ਦੇ ਵਿਰੋਧ ਦੇ ਵਿੱਚ ਅੱਜ ਇਕੱਤਰ ਹੋਏ ਹਾਂ। ਸਰਕਾਰ ਨੂੰ ਕਹਿਣਾ ਸਾਡਾ ਸਾਡੀ ਮਿੱਲ ਬਚਾਈ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਜੇ ਅੱਜ ਸਾਡੀ ਸੁਣਵਾਈ ਸਰਕਾਰ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਮਾਲਕਾਂ ਨਾਲ ਗੱਲਬਾਤ ਕਰਨ, ਨਹੀਂ ਹੁੰਦਾ ਤਾਂ ਅਗਲਾ ਪ੍ਰੋਗਰਾਮ ਅਸੀਂ ਇਕੱਠੇ ਬਹਿ ਕੇ ਉਲੀਕਾਂਗੇ। ਇੱਦੋਂ ਐਕਸ਼ਨ ਤਕੜਾ ਹੀ ਹੋਵੇਗਾ।